ਆ ਜਾਓ ਸਾਰੇ ਜਾਣੇ, ਲਾਈਵ ਜੁੜ ਜਾਓ। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਜਾਓ ਵੀਰੇ, ਆ ਜਾਓ, ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਬਹੁਤ ਟਾਈਮ ਬਾਅਦ ਅੱਜ ਆਪਾਂ ਲਾਈਵ ਆਏ ਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਸਾਰੇ ਜਣੇ ਆ ਜਾਓ, ਆ ਜਾਓ। ਖੇਤ ਭਾਈ ਕਣਕ ਨੂੰ ਪਹਿਲਾ ਪਾਣੀ ਲਾਈ ਜਾਂਦੇ ਆ ਵੀਰੇ। ਅੱਜ ਪੂਰੇ ਇਹ 31 ਦਿਨ ਦੀ ਕਣਕ ਹੋ ਗਈ, ਇਹਨੂੰ ਆਪਾਂ ਪਹਿਲਾ ਪਾਣੀ ਲਾ ਰਹੇ ਹਾਂ। ਦੇਖੋ ਤੁਸੀਂ, ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਜਿਹੜੇ ਜਾਣੇ ਆਪਣੇ ਲਾਈਵ ਦੇ ਵਿੱਚ ਜੁੜ ਗਏ। ਅੱਜ ਖੇਤ ਆ ਬਈ, ਮੋਟਰ ਚੱਲਦੀ ਆ, ਪਾਣੀ ਲਾਈ ਜਾਂਦੇ ਆ ਕਣਕ ਨੂੰ। ਹਿੰਮਤ ਕੁਰ ਕੁਠੀਆ 5422, ਹੈਲੋ ਹੈਲੋ ਜੀ। ਖੇਤ ਆ ਵੀਰੇ ਅੱਜ, ਤੇ ਇੱਥੇ ਆਪਣੇ ਕੋਲ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ, ਇਸ ਕਰਕੇ ਜਨਰੇਟਰ ਚੱਲ ਰਿਹਾ। ਤੇ ਆਹ ਦੇਖੋ ਸਾਹਮਣੇ ਜਨਰੇਟਰ ਚੱਲਦਾ। ਕਣਕ ਨੂੰ ਪਹਿਲਾ ਪਾਣੀ ਲਾਈ ਜਾਂਦੇ ਆ ਜੀ। 826 ਬੀਜ ਆ ਜੀ ਇਹ। ਅੱਜ 31 ਦਿਨ ਦੀ ਹੋ ਗਈ ਇਹ ਕਣਕ। ਆਪਾਂ ਨੇ ਇਹ ਬੀਜੀ ਹੋਈ ਸੀ 8 ਨਵੰਬਰ ਦੀ, ਅੱਜ 8 ਦਸੰਬਰ ਹੋ ਗਿਆ। ਪਹਿਲਾ ਪਾਣੀ ਲਾ ਰਹੇ ਹਾਂ ਆਪਾਂ ਇਹਨੂੰ। ਸਵੇਰ ਦਾ ਹੀ ਖੇਤ 'ਚ ਜਨਰੇਟਰ ਚੱਲੀ ਜਾਂਦਾ। ਪਾਣੀ ਤੁਸੀਂ ਐਂ ਦੇਖੋ ਵੀ ਧਰਤੀ ਕਿਵੇਂ ਪੀ ਰਹੀ ਆ। ਆਹ ਕਿਆਰਾ ਭਰਿਆ ਹੋਇਆ, ਇਹ ਆ ਦੇਖੋ, ਆਹ ਕਿਆਰਾ ਪਾਣੀ ਭਰਿਆ ਹੋਇਆ ਸੀ ਇਹਦੇ ਵਿੱਚ, ਤੇ ਧਰਤੀ ਪੀ ਗਈ। ਅਜੇ ਹੁਣੇ ਨੱਕਾ ਬੰਦ ਕੀਤਾ ਇਹਨੂੰ, 10 ਕੁ ਮਿੰਟ ਹੋਏ ਨੇ। ਤੇ ਹੁਣ ਇੱਧਰ ਚੱਲਦਾ ਆਹ ਕਿਆਰੇ 'ਚ ਨੱਕਾ। ਕਿੱਥੋਂ ਕਿੱਥੋਂ ਜੁੜੇ ਹੋ ਵੀਰੇ ਸਾਰੇ ਜਾਣੇ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਦੇ ਵਿੱਚ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਆਪਾਂ ਚੈਨਲ ਤੇ ਖੇਤੀਬਾੜੀ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਓ। ਅੱਜ ਆਪਾਂ ਕਾਫੀ ਟਾਈਮ ਬਾਅਦ ਲਾਈਵ ਆਏ ਆ। ਕੋਈ ਨਹੀਂ, ਹੁਣ ਲਾਈਵ ਆਇਆ ਕਰਾਂਗੇ ਆਪਾਂ ਡੇਲੀ ਵਾਂਗੂ ਜਾਂ ਇੱਕ ਦਿਨ ਛੱਡ ਕੇ। ਇੱਥੇ ਤੱਕ ਹਜੇ ਆਹ ਕਿਆਰਾ ਰਹਿ ਗਿਆ, ਆਹ ਕਿਆਰਾ ਰਹਿ ਗਿਆ, ਇੱਕ ਇਹ ਨਾਲ ਵਾਲਾ ਰਹਿ ਗਿਆ ਬਸ। ਉਧਰ ਉੱਥੇ ਪਾਣੀ ਚੱਲਦਾ।
ਹਵਾ ਚੱਲ ਰਹੀ ਆ ਨਾਲ, ਬਸ ਹਵਾ ਦੇ ਨਾਲ ਕੀ ਆ, ਹੁਣ ਠੰਡ ਹੋ ਜਾਣੀ ਆ। ਵੈਸੇ ਅਜੇ ਇੰਨੀ ਠੰਡ ਪੈਣ ਨਹੀਂ ਲੱਗੀ, ਜੇ ਬਾਰਿਸ਼ ਵਗੈਰਾ ਹੋ ਜਾਂਦੀ ਫਿਰ ਜ਼ਿਆਦਾ ਜਲਦੀ ਠੰਡ ਹੋ ਜਾਂਦੀ। ਨਾ ਅਜੇ ਧੁੰਦਾਂ ਵੀ ਨਹੀਂ ਅਜੇ ਸ਼ੁਰੂ ਹੋਈਆਂ। ਚਲੋ ਕਣਕ ਦੇ ਲਈ ਤਾਂ ਠੀਕ ਮੌਸਮ ਆ ਜਾਣੀ, ਵਧੀਆ ਮੌਸਮ ਕਹਿ ਸਕਦੇ ਹਾਂ ਆਪਾਂ ਇਹਨੂੰ। ਨਾ ਜ਼ਿਆਦਾ ਠੰਡ ਆ ਜੇ, ਨਾ ਅਜੇ ਇੰਨੀ ਗਰਮੀ ਰਹੀ ਆ। ਹੁਣ ਕਣਕਾਂ ਦੇ ਲਈ ਵੀ ਵਧੀਆ ਮੌਸਮ ਹੈ ਇਹ, ਸਬਜ਼ੀਆਂ ਲਈ, ਆਲੂਆਂ ਲਈ ਵੀ ਵਧੀਆ ਮੌਸਮ ਆ। ਕਿੱਥੋਂ ਕਿੱਥੋਂ ਵੀਰੇ ਵੀਡੀਓ ਤੋਂ ਜੁੜੇ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ। ਹਜੇ ਤੱਕ ਜਿੰਨੇ ਵੀ ਵਿਊਅਰਸ ਜੁੜੇ ਨੇ ਕਿਸੇ ਨੇ ਲਾਈਕ ਨਹੀਂ ਕੀਤਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਵੀਰੇ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਜਿਹੜੇ ਨਵੇਂ ਵਿਊਅਰਸ ਆਏ ਨੇ ਆਪਣੀ ਵੀਡੀਓ ਦੇ ਵਿੱਚੋਂ ਪਹਿਲੀ ਵਾਰ, ਉਹ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਰਿਕੁਐਸਟ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ। ਹਵਾ ਬਹੁਤ ਚੱਲੀ ਜਾ ਰਹੀ ਆ ਦੇਖੋ। ਕਿੱਥੋਂ ਕਿੱਥੋਂ ਵੀਡੀਓ 'ਚ ਜੁੜੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਆਪਣੀ ਇਹ ਕਣਕ ਆ, ਇਹ ਇਸ ਟਾਈਮ 5 ਤੋਂ 6 ਪੱਤਿਆਂ ਦੀ ਹੋ ਗਈ ਆ। ਦੇਖੋ ਤੁਸੀਂ, ਐਂ ਦੇਖੋ ਵੀ ਕਿੰਨਾ, ਆਹ ਦੇਖੋ, ਆਹ ਇੱਕ ਬੂਟਾ ਆਹ ਵਾਲਾ, ਜੇ ਆਪਾਂ ਇਹਦੀ ਗਿਣੀਏ 1 2 3 4 5, 5 ਪੱਤੇ ਹੋ ਗਏ ਤੇ 6 7, 7 ਪੱਤੇ ਹੋ ਗਏ। ਪੁਰਾਣੇ ਟਾਈਮ ਦੇ ਵਿੱਚ ਜਿਹੜੇ ਸਿਆਣੇ ਬਜ਼ੁਰਗ ਸੀ ਉਹ ਕਹਿੰਦੇ ਹੁੰਦੇ ਸੀ, ਕਹਿੰਦੇ 5 ਪੱਤਿਆਂ ਦੀ ਜਦੋਂ ਕਣਕ ਹੋ ਗਈ ਉਦੋਂ ਉਹਨੂੰ ਪਾਣੀ ਲੱਗਣ ਦੇ ਉਹ ਕਾਬਲ ਆ। ਪਰ ਅੱਜ ਕੱਲ੍ਹ ਹੁਣ ਆਪਣੀਆਂ ਮਸ਼ੀਨਰੀਆਂ ਇਹੋ ਜਿਹੀਆਂ ਆ ਗਈਆਂ, ਜਿਵੇਂ ਰੂਟਾਵੀਟਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਇਹ ਧਰਤੀ ਨੂੰ ਜਲਦੀ ਖੁਸ਼ਕ ਕਰ ਦਿੰਦੀਆਂ ਨੇ, ਕਿਉਂਕਿ ਪ੍ਰੈਸ ਨਹੀਂ ਹੁੰਦੀ ਧਰਤੀ। ਜਿਹੜੀ ਡਰਿੱਲ ਨਾਲ ਬੀਜੀ ਜਾਂਦੀ ਸੀ ਉਹਦੇ 'ਚ ਧਰਤੀ ਪ੍ਰੈਸ ਹੁੰਦੀ ਸੀ, ਪ੍ਰੈਸ ਧਾਗਾ, ਆਪਾਂ ਧਾਗਾ ਮਾਰ ਕੇ ਫਿਰ ਆਪਾਂ ਡਰਿੱਲ ਨਾਲ ਬੀਜਦੇ ਸੀ, ਧਰਤੀ ਪ੍ਰੈਸ ਹੋ ਜਾਂਦੀ ਸੀ ਪ੍ਰੋਪਰ ਅਤੇ ਨਮੀ ਉਹਦੇ ਵਿੱਚ ਰੱਖਦੀ ਸੀ ਧਰਤੀ। ਹੁਣ ਹਵਾ ਪੈ ਜਾਂਦੀ ਆ, ਕਮਾ ਦੇਖੋ ਪੋਲੀ ਹੁੰਦੀ ਆ ਧਰਤੀ, ਇਹ ਬਿਲਕੁਲ ਪੋਲੀ ਧਰਤੀ ਆ, ਰੂਟਾਵੀਟਰ ਦੀ ਬਿਜਾਈ ਆ ਇਹ, ਅਤੇ ਉਹਦੇ ਕਰਕੇ ਨਮੀ ਖਤਮ ਹੋ ਜਾਂਦੀ ਆ ਧਰਤੀ 'ਚ।
ਤਾਂ ਹੀ ਅੱਜ ਕੱਲ੍ਹ ਜ਼ਿਮੀਂਦਾਰ ਨੇ ਜਿਹੜੇ ਕਿਸਾਨ ਨੇ, ਉਹ ਜਲਦੀ 25ਵੇਂ 26ਵੇਂ ਦਿਨ ਪਾਣੀ ਲਾ ਦਿੰਦੇ ਨੇ। ਬਾਕੀ ਹੁਣ ਤਾਂ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਕਿਸਾਨਾਂ ਦੇ ਵਿੱਚ, ਕਹਿੰਦੇ ਹੁੰਦੇ ਨੇ 48 ਘੰਟਿਆਂ ਦੇ ਅੰਦਰ ਜਿਹੜੀ ਸਪਰੇਅ ਕਰਦੇ ਨੇ ਕਿਸਾਨ, ਉਹ ਤਾਂ ਬਿਲਕੁਲ ਹੀ 21 22 ਦਿਨਾਂ ਦੀ ਕਣਕ ਪਾਣੀ ਮੰਗਦੀ ਆ ਉਹਦੇ ਵਿੱਚ ਤਾਂ। ਤੇ ਕੰਪਨੀ ਵੀ ਇਹੀ ਰਿਕਮੈਂਡ ਕਰਦੀਆਂ ਨੇ ਵੀ 21 22ਵੇਂ ਦਿਨ, 21 ਤੋਂ 24ਵੇਂ ਦਿਨ ਦੇ ਵਿੱਚ ਵਿੱਚ ਤੁਸੀਂ ਕਣਕ ਨੂੰ ਪਾਣੀ ਲਾਓ, ਤਾਂ ਹੀ ਉਹ ਪ੍ਰੋਪਰ ਆਪਦਾ ਰਿਜ਼ਲਟ ਦਊਗੀ। ਚਲੋ ਵੀਰੇ ਠੀਕ ਆ, ਮੈਂ ਫਿਰ ਲਾਈਵ ਹੁੰਦਾ ਹੁਣ, ਮੇਰਾ ਨੱਕਾ ਬਦਲਣ ਦਾ ਟਾਈਮ ਹੋ ਗਿਆ।